ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀ ਬੋਲਣ ਉੱਤੇ ਹੀ ਰੋਕ ਲਗਾਈ ਜਾ ਰਹੀ ਹੈ। ਦਰਅਸਲ ਪੰਜਾਬ ਯਨੀਵਰਸਿਟੀ ਦੇ ਪ੍ਰੋਫੈਸਰਾਂ ਦੇ ਵੱਲੋਂ ਵਿਦਿਆਰਥੀਆਂ ਨੂੰ ਪੰਜਾਬੀ ਬੋਲਣ ਤੋਂ ਰੋਕੇ ਜਾਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦਾ ਵਿਦਿਆਰਥੀ ਜਥੇਬੰਦੀ ਸੱਥ ਦੇ ਵੱਲੋਂ ਡਟ ਕੇ ਵਿਰੋਧ ਕੀਤਾ ਜਾ ਰਿਹਾ ਹੈ। ਵਿਦਿਆਰਥੀਆਂ ਨੇ ਯੂਨੀਵਰਸਿਟੀ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਇਹਨਾਂ ਪ੍ਰੋਫੈਸਰਾਂ ਖਿਲਾਫ ਸਖਤ ਐਕਸ਼ਨ ਲਿਆ ਜਾਵੇ, ਨਹੀਂ ਤਾਂ ਵਿਦਿਆਰਥੀਆਂ ਦੇ ਵੱਲੋਂ ਆਪਣੇ ਪੱਧਰ ਉੱਤੇ ਕੋਈ ਐਕਸ਼ਨ ਲਿਆ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਯਨੀਵਰਸਿਟੀ ਦੇ ਮਾਸ ਕਮਿਊਨੀਕੇਸ਼ਨ ਡਿਪਾਰਟਮੈਂਟ ਦੇ ਵਿੱਚ ਇੱਕ ਮਸਲਾ ਆਉਂਦਾ ਹੈ ਕਿ ਜਿੱਥੇ ਇੱਕ ਪ੍ਰੋਫੈਸਰ ਬੱਚਿਆਂ ਦੀ ਪ੍ਰੈਜੈਂਟੇਸ਼ਨ ਲੈਂਦੇ ਆ ਤੇ ਉਸ ਦੇ ਵਿੱਚ ਇੱਕ ਸਟੂਡੈਂਟ ਆਪਦੀਆਂ ਦੋ ਲਾਈਨਾਂ ਕਿਸਾਨਾਂ ਦੇ ਬਾਰੇ ਪੰਜਾਬੀ ਚ ਬੋਲਦਾ ਹੈ, ਤੇ ਉੱਥੇ ਇੱਕ ਈਗੋਇਸਟਿਕ ਪ੍ਰੋਫੈਸਰ ਉਹ ਸਟੂਡੈਂਟ ਨੂੰ ਇਹ ਗੱਲ ਕਹਿੰਦੇ ਆ ਕਿ ਇਹ ਲੈਂਗੁਏਜ ਤੁਸੀਂ ਥੀਏਟਰ ਡਿਪਾਰਟਮੈਂਟ 'ਚ ਜਾ ਕੇ ਬੋਲੋ, ਉੱਥੇ ਪਲੇ ਕਰੋ ਜਿੱਥੇ ਤੁਹਾਨੂੰ ਪੈਸੇ ਮਿਲਦੇ ਨੇ। तुम्हारे पंजाबी लोगों की क्या प्रॉब्लम है, हर जगह पर पंजाबी घुसा देते हो, I hate Punjabi, ਤੇ ਇਹ ਤੋਂ ਇਲਾਵਾ ਹੋਰ ਬੜੇ ਮੰਦਭਾਗੇ ਸ਼ਬਦ ਵਰਤੇ। ਸੋ ਸਾਡੀ ਸਿੱਧੀ ਚੇਤਾਵਨੀ ਉਸ ਅ, ਪ੍ਰੋਫੈਸਰ ਸੁਮੇਧਾ ਸਿੰਘ ਨੂੰ ਹੈ ਕਿ ਤੁਹਾਨੂੰ ਹੁਣ ਸਟੂਡੈਂਟ ਆਰਗੇਨਾਈਜੇਸ਼ਨ ਸੱਥ ਟੱਕਰੂਗੀ, ਤੁਹਾਨੂੰ ਸਟੂਡੈਂਟ ਕਾਉਂਸਲ ਦੇ ਵਾਈਸ ਪ੍ਰੈਜ਼ੀਡੈਂਟ ਟੱਕਰਨਗੇ ਕਿ ਤੁਹਾਨੂੰ ਦੱਸਾਂਗੇ ਕਿ ਪੰਜਾਬੀਆਂ ਦੀ ਕੀ ਪ੍ਰੋਬਲਮ ਹੁੰਦੀ ਹੈ। ਯਾਨੀ ਕਿ ਮਤਲਬ ਤੁਸੀਂ ਇਹ ਮਸਲਾ ਸਮਝੋ ਕਿ ਇਹ ਜਿਹੜੀ ਆਰਐਸਐਸ ਦੀ ਪਾਲਿਸੀ ਬੜੇ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ ਕਿ ਹਿੰਦੀ, ਹਿੰਦੂ ਤੇ ਹਿੰਦੁਸਤਾਨ, ਕਿ ਹਰ ਤਰ੍ਹਾਂ ਹਰ ਹਰ ਜਗ੍ਹਾ ਤੇ ਇੱਕੋ ਚੀਜ਼ ਨੂੰ, ਚਾਹੇ ਉਹ ਵਨ ਨੇਸ਼ਨ ਵਨ ਇਲੈਕਸ਼ਨ ਹੋਵੇ, ਵਨ ਨੇਸ਼ਨ ਵਨ ਲੈਂਗੁਏਜ ਹੋਵੇ, ਕਿ ਉਹ ਬੜੇ ਮਾਈਨਰ ਲੈਵਲ ਤੱਕ ਜਾ ਕੇ ਉਹ ਬੱਚਿਆਂ ਦੇ ਵਿੱਚ ਜਾਂ ਪੂਰੇ ਦੇਸ਼ ਭਰ ਚ ਫੈਲਾਈ ਜਾ ਰਹੀ ਹੈ। ਸੋ ਸਾਡੀ ਸਿੱਧੀ ਚੇਤਾਵਨੀ ਉਸ ਪ੍ਰੋਫੈ- ਉਹਨਾਂ ਪ੍ਰੋਫੈਸਰਾਂ ਨੂੰ ਹੈ ਜਿਹੜੇ ਆਪਦੇ ਦਿਮਾਗ 'ਚ ਇਹ ਗੱਲ ਰੱਖਦੇ ਨੇ ਕਿ ਪੰਜਾਬ ਯਨੀਵਰਸਿਟੀ ਦੇ ਵਿੱਚੋਂ ਅਸੀਂ ਕਿਸੇ ਵੀ ਧੱਕੇਸ਼ਾਹੀ ਦੇ ਨਾਲ ਪੰਜਾਬੀ ਖਤਮ ਕਰ ਦੇਵਾਂਗੇ। ਤੇ ਸਾਡੀ ਇੱਕ ਬੇਨਤੀ ਪੰਜਾਬ ਯਨੀਵਰਸਿਟੀ ਅਥਾਰਟੀ ਨੂੰ ਵੀ ਹੈ ਕਿ ਇਹੋ ਜਿਹੇ ਜਿਹੜੇ ਪ੍ਰੋਫੈਸਰ ਨੇ, ਜਿਹੜੇ ਕਿਸੇ ਭਾਸ਼ਾ ਦਾ ਸਤਿਕਾਰ ਨਹੀਂ ਕਰਨਾ ਜਾਣਦੇ, ਇਹੋ ਜਿਹਿਆਂ ਤੇ ਸਖਤ ਐਕਸ਼ਨ ਲਿਆ ਜਾਵੇ। ਜੇ ਅਥਾਰਟੀ ਨੂੰ ਕਿਸੇ ਤਰੀਕੇ ਦੀ ਕੋਈ ਸੰਕੋਚ ਹੋਵੇ ਐਕਸ਼ਨ ਲੈਣ ਦੇ ਵਿੱਚ, ਤਾਂ ਉਹ ਸਾਫ਼ ਸਿੱਧੇ ਸਪਸ਼ਟਾਂ 'ਚ ਸਾਨੂੰ ਦੱਸ ਸਕਦੇ ਆ। ਬਾਕੀ ਵਿਦਿਆਰਥੀ ਜਥੇਬੰਦੀ ਸੱਥ ਇਸ ਮਾਮਲੇ ਦੇ ਵਿੱਚ ਡਟ ਕੇ ਐਕਸ਼ਨ ਲਊਗੀ ਤੇ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਵੀ ਘੱਟ ਗਿਣਤੀ ਕੌਮ ਦੀ ਜਾਂ ਕਿਸੇ ਵੀ ਖਿੱਤੇ ਦੀ ਕਿਸੇ ਵੀ ਭਾਸ਼ਾ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਗੱਲ ਨਹੀਂ ਆਣ ਦਿੱਤੀ ਜਾਊ।